ਜਿਨ੍ਹਾਂ ਦਾ ਵਜ਼ਨ ਬਹੁਤ ਵੱਧ ਜਾਂਦਾ ਨਾ, ਜੇ ਥਾਇਰਾਇਡ ਕੰਟਰੋਲ ਸ਼ੁਰੂ ਕਰਦੇ ਆ ਕੈਪਸੂਲ ਤਾਂ weight ਘਟਣਾ ਸ਼ੁਰੂ ਹੋ ਜਾਂਦਾ ਔਰ ਥਾਇਰਾਇਡ ਵੀ ਘਟਦਾ। ਪਰ ਜਿਨ੍ਹਾਂ ਲੋਕਾਂ ਨੂੰ ਅਸੀਂ ਇਹ ਦਿੰਦੇ ਆ, ਉਹਨਾਂ ਨੂੰ ਇਹ ਜ਼ਰੂਰ ਕਹਿੰਦੇ ਆ ਵੀ ਨਾਲ ਅੰਗਰੇਜ਼ੀ ਗੋਲੀ ਨਹੀਂ ਬੰਦ ਕਰਨੀ। ਤੇ ਰਹਿੰਦੇ ਕਈਆਂ ਦਾ ਗਲਾ ਦੁਖਦਾ, ਥਰੋਟ ਇਨਫੈਕਸ਼ਨ ਹੈ, ਥਾਇਰਾਇਡ ਦੀ ਇਨਫੈਕਸ਼ਨ ਹੈ, ਉਹਨਾਂ ਵਾਸਤੇ ਬਹੁਤ ਪਿਆਰੀ ਚੀਜ਼ ਬਣਾਈ ਹੈ। ਇਹਨੂੰ ਮੈਂ ਬੜਾ ਪਿਆਰਾ ਬਣਾਇਆ, ਛੋਟਾ ਜਿਹਾ, ਮੈਨੂੰ ਅੱਛਾ ਲੱਗਿਆ ਕਿਉਂਕਿ ਇਹਦੀ ਇੱਕੋ ਹੀ ਬੂੰਦ ਜਾਂ ਦੋ ਬੂੰਦਾਂ ਹੀ ਲੈਣੀਆਂ ਡੇਲੀ, ਤਾਂ ਇਹਨੂੰ ਫਿਰ ਛੋਟੀ ਜਿਹੀ ਸ਼ੀਸ਼ੀ ਦੇਣੀ ਸੀ। ਤੇ ਲੋਕੀ ਕਹਿੰਦੇ ਨੇ ਕੁੱਜੇ 'ਚ ਸਮੁੰਦਰ, ਅਸੀਂ ਬਣਾਇਆ ਕੁੱਜੀ 'ਚ ਸਮੁੰਦਰ, ਛੋਟਾ ਜਿਹਾ। ਤੇ ਇਹਦਾ ਫਾਇਦਾ ਬਹੁਤ ਆ, ਬੜੇ ਲੋਕੀ ਲੈ ਕੇ ਜਾਂਦੇ ਆ। ਕਿਉਂ? ਇਹਦਾ ਇਹਦਾ ਇਕੱਲਾ ਥਾਇਰਾਇਡ ਕੰਟਰੋਲ ਨਹੀਂ, ਜਿਨ੍ਹਾਂ ਦਾ ਗਲਾ ਦੁਖਦਾ, ਬਹਿ ਜਾਂਦਾ, ਜਿਵੇਂ ਹੁਣ ਕਈ ਸਿੰਗਰ ਲੋਕ ਆ ਬੜਾ ਦੇਰ ਤੱਕ ਗਾਉਂਦੇ ਆ, ਕਈ ਸਾਡੇ ਵਰਗੇ ਜਿਹੜੇ ਸਾਰਾ ਦਿਨ ਬੋਲਦੇ ਆ ਤਾਂ ਗਲਾ ਬੈਠਦਾ, ਉਹਦੇ ਵਾਸਤੇ ਬਹੁਤ ਫਾਇਦੇਮੰਦ ਆ। ਜਿਵੇਂ ਆਵਾਜ਼ ਹੀ ਨਹੀਂ ਨਿਕਲਦੀ, ਮੈਂ ਕਹਿੰਦਾ ਦੋ ਡਰਾਪ ਪੀ ਲਓ, ਐਨ ਵਧੀਆ ਆਵਾਜ਼ ਹੋ ਜਾਂਦੀ ਆ। ਇਹ ਗਲੇ ਨੂੰ ਰਿਲੀਫ ਦਿੰਦਾ। ਇਹਦਾ ਨਾਂ ਅਸੀਂ ਰੱਖਿਆ ਜੀ ਅੰਮ੍ਰਿਤ। ਇਹ ਵੀ ਥਾਇਰਾਇਡ ਦੇ ਪੇਸ਼ੈਂਟ ਨੂੰ ਕੀ, ਕਬਜ਼ ਦੇ ਪੇਸ਼ੈਂਟ ਨੂੰ ਕੀ, ਜਿਨ੍ਹਾਂ ਦਾ ਮਤਲਬ ਕਿ ਥਰੋਟ ਇਨਫੈਕਸ਼ਨ ਹੈ ਉਹਨਾਂ ਨੂੰ ਵੀ, ਪੇਟ ਗੈਸ ਰਹਿੰਦੀ ਆ, ਐਸਿਡਿਟੀ ਆ, ਜਲਨ ਹੈ, ਉਹਨਾਂ ਨੂੰ ਵੀ ਇਹ ਜਿਹੜਾ ਹੈਗਾ ਦੋ ਬੂੰਦ ਕਾਫੀ ਆ।
ਥਾਇਰਾਇਡ ਦੇਖੋ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਗੰਭੀਰ ਸਮੱਸਿਆ ਹੈ। ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈ ਉਹ ਜਾਣਦੇ ਨੇ ਕਿ ਇਸ ਦੇ ਨਾਲ ਕਿੰਨੀ ਤਰ੍ਹਾਂ ਦੇ ਹਾਰਮੋਨਲ ਚੇਂਜਸ ਆ ਜਾਂਦੇ ਨੇ। ਕਿਸੇ ਦਾ ਥਾਇਰਾਇਡ ਹਾਰਮੋਨ ਘੱਟ ਬਣਦਾ ਹੈ, ਕਿਸੇ ਦਾ ਜ਼ਿਆਦਾ ਬਣਦਾ ਹੈ, ਉਸਦੇ ਅਕੋਰਡਿੰਗਲੀ ਜੋ ਹੈ ਦਵਾਈ ਖਾਣੀ ਪੈਂਦੀ ਹੈ। ਪਰ ਅਸੀਂ ਅੱਜ ਨਾਲ ਗੱਲ ਕਰਨ ਜਾ ਰਹੇ ਹਾਂ ਆਯੁਰਵੇਦ ਦੇ ਹਿਸਾਬ ਦੇ ਨਾਲ ਤੁਹਾਨੂੰ ਕਿਸ ਤਰ੍ਹਾਂ ਦੀ ਔਸ਼ਧੀਆਂ ਜੋ ਹੈ, ਕਿਸ ਤਰ੍ਹਾਂ ਦੀਆਂ ਕੁਦਰਤੀ ਜੜੀ ਬੂਟੀਆਂ ਦਾ ਮਿਸ਼ਰਣ ਜੋ ਹੈ ਤੁਹਾਡੀ ਹੈਲਪ ਕਰ ਸਕਦਾ ਹੈ ਇਸ ਸਮੱਸਿਆ ਦੇ ਨਾਲ ਨਜਿੱਠਣ ਦੇ ਲਈ, ਕਿਉਂਕਿ ਟਾਈਮਲੀ ਜੋ ਹੈ ਥਾਇਰਾਇਡ ਨੂੰ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ। ਜਿਨ੍ਹਾਂ ਦਾ ਥਾਇਰਾਇਡ ਹਾਰਮੋਨ ਬਹੁਤ ਘੱਟ ਬਣਦਾ ਹੈ ਤਾਂ ਉਸ ਦੇ ਨਾਲ ਵੀ ਤੁਹਾਡੀ ਬਾਡੀ ਵਿੱਚ ਕਈ ਤਰ੍ਹਾਂ ਦੇ ਚੇਂਜਸ ਆ ਜਾਂਦੇ ਨੇ, ਤੇ ਜਿਨ੍ਹਾਂ ਦਾ ਥਾਇਰਾਇਡ ਹਾਰਮੋਨ ਬਹੁਤ ਜ਼ਿਆਦਾ ਬਣ ਰਿਹਾ ਹੁੰਦਾ ਹੈ ਉਹਨਾਂ ਨੂੰ ਵੀ ਬਹੁਤ ਪ੍ਰੋਬਲਮ ਫੇਸ ਕਰਨੀ ਪੈਂਦੀ ਹੈ। ਸਭ ਤੋਂ ਪਹਿਲਾਂ ਅਗਰ ਆਪਾਂ ਗੱਲ ਕਰੀਏ ਜਿਨ੍ਹਾਂ ਦਾ ਘੱਟ ਹਾਰਮੋਨ ਬਣ ਰਿਹਾ, ਆਪਾਂ ਜਿਸ ਨੂੰ hypothyroidism ਕਹਿੰਦੇ ਆ, ਤਾਂ ਉਸ ਦੇ ਵਿੱਚ ਜੋ ਹੈ ਮੋਟਾਪਾ ਆਉਣਾ ਸ਼ੁਰੂ ਹੋ ਜਾਂਦਾ ਹੈ, ਵਜ਼ਨ ਇੱਕਦਮ ਵਧਣਾ ਸ਼ੁਰੂ ਹੋ ਜਾਂਦਾ ਹੈ, ਤੁਹਾਡਾ ਮੈਟਾਬੋਲਿਜ਼ਮ ਜਿਹੜਾ ਬਹੁਤ ਸਲੋ ਹੋ ਚੁੱਕਿਆ ਹੁੰਦਾ ਹੈ, ਖਾਇਆ ਪੀਆ ਸਹੀ ਤਰੀਕੇ ਨਾਲ ਡਾਈਜੈਸਟ ਨਹੀਂ ਹੋ ਪਾ ਰਿਹਾ ਹੁੰਦਾ, ਔਰ ਉਸ ਤੋਂ ਬਾਅਦ ਜੋ ਹੈ ਤੁਹਾਡਾ ਬਾਕੀ ਡਾਈਜੈਸ਼ਨ ਸਿਸਟਮ ਜਾਂ ਲੀਵਰ, ਹੋਰ ਵੀ ਕਈ ਤਰ੍ਹਾਂ ਦੀਆਂ ਤੁਹਾਡੀ ਬਾਡੀ ਦੇ ਵਿੱਚ ਪ੍ਰੋਬਲਮਸ, ਇਸ਼ੂਜ਼ ਸ਼ੁਰੂ ਹੋ ਜਾਂਦੇ ਆ। ਤੇ ਅਗਰ ਆਪਾਂ hyperthyroidism ਦੀ ਗੱਲ ਕਰਦੇ ਹਾਂ ਤਾਂ ਉਸ ਦੇ ਵਿੱਚ ਜੋ ਹੈ ਬਹੁਤ ਜ਼ਿਆਦਾ ਹਾਰਮੋਨ ਬਣ ਰਿਹਾ ਹੁੰਦਾ ਹੈ ਤੇ ਉਸ ਦੇ ਨਾਲ ਮੈਟਾਬੋਲਿਜ਼ਮ ਬਹੁਤ ਜ਼ਿਆਦਾ ਫਾਸਟ ਹੋ ਜਾਂਦਾ ਹੈ ਤੇ ਬਾਡੀ ਜੋ ਹੈ ਖਾਧਾ ਪੀਤਾ ਜੋ ਹੈ ਤੁਹਾਨੂੰ ਜੋ ਤੁਸੀਂ ਖਾ ਪੀ ਰਹੇ ਹੁੰਦੇ ਹੋ ਉਸਦਾ ਨਿਊਟ੍ਰੀਸ਼ਨ ਪੂਰੀ ਤਰ੍ਹਾਂ ਤੁਹਾਡੀ ਬਾਡੀ ਨੂੰ ਮਿਲ ਨਹੀਂ ਪਾ ਰਿਹਾ ਹੁੰਦਾ ਔਰ ਵਜ਼ਨ ਘਟਣਾ ਸ਼ੁਰੂ ਹੋ ਜਾਂਦਾ ਹੈ। ਸੋ ਇਹ ਦੋਨੋਂ ਹੀ ਮਾਮਲਿਆਂ ਦੇ ਵਿੱਚ ਬਾਡੀ ਦੇ ਵਿੱਚ ਇੱਕਦਮ ਬਹੁਤ ਵੱਡੇ ਚੇਂਜਸ ਦੇਖਣ ਨੂੰ ਮਿਲਦੇ ਨੇ। ਜਿਵੇਂ ਕਿ ਮੈਂ ਗੱਲ ਕੀਤੀ, ਇੱਕ ਵਿੱਚ ਮੋਟਾਪਾ ਵਧਣ ਲੱਗ ਜਾਂਦਾ ਹੈ ਤੇ ਦੂਸਰੇ ਵਿੱਚ ਆਪਾਂ ਗੱਲ ਕਰੀਏ ਤਾਂ ਸਿਹਤ ਬਣਦੀ ਹੀ ਨਹੀਂ, ਕਮਜ਼ੋਰੀ, ਵੀਕਨੈਸ ਔਰ ਬਹੁਤ ਹੀ ਪਤਲਾ ਜੋ ਹੈ ਇਨਸਾਨ ਹੋ ਜਾਂਦਾ ਹੈ ਜਿਸ ਨੂੰ ਇਸ਼ੂ ਹੋਵੇ। ਸੋ ਇਸੇ ਦੇ ਉੱਪਰ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਆਯੁਰਵੇਦ ਦੇ ਵਿੱਚ ਕਿਸ ਤਰੀਕੇ ਨਾਲ ਤੁਹਾਨੂੰ ਜੋ ਹੈ ਇੱਕ ਵਧੀਆ ਇਲਾਜ ਮਿਲ ਸਕਦਾ ਹੈ, ਤੇ ਇਹਦੇ ਉੱਪਰ ਪੂਰੀ ਗੱਲਬਾਤ ਕਰਨ ਲਈ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਤੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ vaidban Ayurved ਦੇ ਐਮਡੀ ਮਿਸਟਰ Subhash Goyal ਜੀ।
ਸਤਿ ਸ੍ਰੀ ਅਕਾਲ ਜੀ, ਨਮਸਕਾਰ, ਚੜ੍ਹਦੀ ਕਲਾ ਚੋਂ ਬਾਬਾ ਜੀ ਕਰਨ ਸਾਰਿਆਂ ਤੇ, ਸਾਰਿਆਂ ਦੇ ਪਰਿਵਾਰ ਤੇ ਪੂਰੀ ਪੂਰੀ ਕਿਰਪਾ ਬਣੀ ਰਹੇ।
ਔਰ ਪੰਜਾਬ ਤੇ ਵੀ ਪੂਰੀ ਕਿਰਪਾ, ਕਿਉਂਕਿ ਸਾਡਾ ਪੰਜਾਬ ਹੱਸਦਾ ਵਸਦਾ ਹੀ ਸੋਹਣਾ ਲੱਗਦਾ, ਚੜ੍ਹਦੀ ਕਲਾ 'ਚ ਰਹੇ। ਔਰ ਉਹਦੇ ਵਾਸਤੇ ਇੱਕ ਅੱਜ ਪ੍ਰੋਬਲਮ ਜਿਹੜੀ ਸ਼ੁਰੂ ਹੋਈ ਆ ਥਾਇਰਾਇਡ ਦੀ, ਬਹੁਤ ਜ਼ਿਆਦਾ ਪ੍ਰੋਬਲਮ ਹੋ ਗਈ, ਪਤਾ ਨਹੀਂ ਕਿੱਥੋਂ ਆਈ ਹੈ। ਕਈ ਲੋਕ ਮੈਨੂੰ ਪੁੱਛਦੇ ਆ, ਗੋਇਲ ਸਾਹਿਬ ਇਹ ਕਿਵੇਂ ਹੋ ਗਈ, ਪਤਾ ਹੀ ਨਹੀਂ ਲੱਗਦਾ। ਇਹ ਲੀਵਰ ਜਦੋਂ ਖਰਾਬ ਹੁੰਦਾ ਫਿਰ ਸਾਨੂੰ ਸ਼ੂਗਰ ਹੁੰਦੀ ਹੈ, ਸ਼ੂਗਰ ਤੋਂ ਬਾਅਦ ਥਾਇਰਾਇਡ ਹੋ ਜਾਂਦਾ, ਥਾਇਰਾਇਡ ਤੋਂ ਬਾਅਦ ਕੋਲੈਸਟਰੋਲ ਹੋ ਜਾਂਦਾ, ਕੋਲੈਸਟਰੋਲ ਤੋਂ ਬਾਅਦ ਟਰਾਈਗਲਾਈਸਰਾਈਡ ਵੱਧ ਜਾਂਦੇ ਨੇ। ਇਹ ਸਾਰੀਆਂ ਚੀਜ਼ਾਂ ਰਿਲੇਟਡ ਹੋਣ ਦੇ ਨਾਲ ਨਾਲ ਬੀ ਪੀ ਵਧਣ ਲੱਗ ਜਾਂਦਾ। ਇਹ ਇਹ ਜਿਹੜੀਆਂ ਚੀਜ਼ਾਂ ਨੇ, ਇਹ ਹੈ ਸਾਰੀਆਂ ਦਾ ਜਿਹੜਾ ਬਾਪੂ ਹੈ ਨਾ, ਫੈਕਟਰੀ ਹੈ ਜਿਹੜੀ, ਉਹ ਸਾਡਾ ਲੀਵਰ ਹੈ। ਕਿਉਂਕਿ ਜੇ ਲੀਵਰ ਨੂੰ ਤੁਸੀਂ ਜਰਾ ਵੀ ਨੁਕਸਾਨ ਕਰੋਗੇ, ਤੁਹਾਡੀ ਬਾਡੀ ਨੂੰ ਬਹੁਤ ਨੁਕਸਾਨ ਕਰ ਦਿੰਦਾ ਉਹ। ਸੋ ਆਪਣੇ ਲੀਵਰ ਦਾ ਖਿਆਲ ਰੱਖੋ। ਪਰ ਜਿਨ੍ਹਾਂ ਲੋਕਾਂ ਨੂੰ ਥਾਇਰਾਇਡ ਦੀ ਪ੍ਰੋਬਲਮ ਹੋਈ ਹੈ, ਉਹਨਾਂ ਵਾਸਤੇ ਸਾਡੇ ਜਿਹੜੇ ਵੈਦ ਆ ਬਹੁਤ ਕੰਮ ਕਰਦੇ ਆ, ਕਰਦੇ ਰਹਿੰਦੇ ਆ, ਤੇ ਉਹਨਾਂ ਵਾਸਤੇ ਇੱਕ ਬਹੁਤ ਵਧੀਆ ਚੀਜ਼ ਬਣੀ ਹੈ ਥਾਇਰਾਇਡ ਕੰਟਰੋਲ ਕੈਪਸੂਲ। ਇਹਦਾ ਨਾਮ ਅਸੀਂ ਰੱਖਿਆ ਥਾਇਰਾਇਡ ਕੇਅਰ ਕੈਪਸੂਲ। ਇੱਕ ਕੈਪਸੂਲ ਸਵੇਰੇ ਸ਼ਾਮ ਲੈਂਦੇ ਆ ਤਾਂ ਇਹਦੇ ਨਾਲ ਇੱਕ ਤਾਂ weight ਘਟਦਾ, ਜਿਨ੍ਹਾਂ ਦਾ ਵਜ਼ਨ ਬਹੁਤ ਵੱਧ ਜਾਂਦਾ ਨਾ, ਜੇ ਥਾਇਰਾਇਡ ਕੰਟਰੋਲ ਸ਼ੁਰੂ ਕਰਦੇ ਆ ਕੈਪਸੂਲ ਤਾਂ weight ਘਟਣਾ ਸ਼ੁਰੂ ਹੋ ਜਾਂਦਾ ਔਰ ਥਾਇਰਾਇਡ ਵੀ ਘਟਦਾ। ਪਰ ਜਿਨ੍ਹਾਂ ਲੋਕਾਂ ਨੂੰ ਅਸੀਂ ਇਹ ਦਿੰਦੇ ਆ, ਉਹਨਾਂ ਨੂੰ ਇਹ ਜ਼ਰੂਰ ਕਹਿੰਦੇ ਆ ਵੀ ਨਾਲ ਅੰਗਰੇਜ਼ੀ ਗੋਲੀ ਨਹੀਂ ਬੰਦ ਕਰਨੀ ਇਮੀਡੀਏਟ ਜਿਹੜੀ ਤੁਸੀਂ ਖਾਂਦੇ ਹੋ, ਉਹਨੂੰ ਹੌਲੀ ਹੌਲੀ ਬੰਦ ਕੀਤਾ ਜਾ ਸਕਦਾ, ਘਟਾਇਆ ਜਾ ਸਕਦਾ। ਤੇ ਫਿਰ ਜਿਨ੍ਹਾਂ ਦਾ ਥਾਇਰਾਇਡ ਬਿਲਕੁਲ ਡਾਊਨ ਹੋ ਜਾਂਦਾ, ਉਹਦੇ ਵਿੱਚ ਕੀ ਆ ਕਿ ਇਹ T H R five H ਇਹ ਨਾ ਇੱਕ ਲਿਕੁਇਡ ਹੈ ਇੱਦਾਂ ਵੀ, ਇਹਦੇ ਅਸੀਂ ਕੁਛ ਡਰੋਪ ਹੀ ਦਿੰਦੇ ਆ ਬੰਦੇ ਨੂੰ ਕਿ ਇਹ ਆਪਣੇ ਪਾਣੀ 'ਚ ਪਾ ਕੇ ਲੈ ਲਓ ਜਾਂ ਡਾਇਰੈਕਟ ਮੂੰਹ 'ਚ ਪਾ ਕੇ ਸੱਕ ਕਰ ਲਓ ਪੰਜ ਕੁ ਬੂੰਦਾਂ। ਇਹਦੇ ਨਾਲ ਕੀ ਆ ਕਿ ਥਾਇਰਾਇਡ ਦੋਨੋਂ ਤਰ੍ਹਾਂ ਦਾ ਕੰਟਰੋਲ ਹੁੰਦਾ, ਇਹਦਾ ਇੰਨਾ ਕੁ ਫਾਇਦਾ। ਇਹ ਜਿਹੜੀ ਪੀਣ ਵਾਲੀ ਡਰੋਪਸ ਨੇ, ਇਹਦੇ ਇਹ ਵੀ ਸਪੈਸ਼ਲ ਲਿਖਿਆ ਹੋਇਆ ਕਿ ਫॉर ਥਾਇਰਾਇਡ ਡਿਸਆਰਡਰਸ। ਇਹ ਇੱਕ ਬੈਸਟ ਪ੍ਰੋਡਕਟ ਹੈ। ਇਹੋ ਜਿਹੇ ਕੁਝ ਚੀਜ਼ਾਂ ਬਣਾਉਂਦੇ ਰਹਿੰਦੇ। ਕਈਆਂ ਦਾ ਗਲਾ ਦੁਖਦਾ, ਥਰੋਟ ਇਨਫੈਕਸ਼ਨ ਹੈ, ਥਾਇਰਾਇਡ ਦੀ ਇਨਫੈਕਸ਼ਨ ਹੈ, ਉਹਨਾਂ ਵਾਸਤੇ ਬਹੁਤ ਪਿਆਰੀ ਚੀਜ਼ ਬਣਾਈ ਹੈ। ਇਹਨੂੰ ਮੈਂ ਬੜਾ ਪਿਆਰਾ ਬਣਾਇਆ, ਛੋਟਾ ਜਿਹਾ, ਮੈਨੂੰ ਅੱਛਾ ਲੱਗਿਆ ਕਿਉਂਕਿ ਇਹਦੀ ਇੱਕੋ ਹੀ ਬੂੰਦ ਜਾਂ ਦੋ ਬੂੰਦਾਂ ਹੀ ਲੈਣੀਆਂ ਡੇਲੀ, ਤਾਂ ਇਹਨੂੰ ਫਿਰ ਛੋਟੀ ਜਿਹੀ ਸ਼ੀਸ਼ੀ ਦੇਣੀ ਸੀ। ਤੇ ਲੋਕੀ ਕਹਿੰਦੇ ਨੇ ਕੁੱਜੇ 'ਚ ਸਮੁੰਦਰ, ਅਸੀਂ ਬਣਾਇਆ ਕੁੱਜੀ 'ਚ ਸਮੁੰਦਰ, ਛੋਟਾ ਜਿਹਾ। ਤੇ ਇਹਦਾ ਫਾਇਦਾ ਬਹੁਤ ਆ, ਬੜੇ ਲੋਕੀ ਲੈ ਕੇ ਜਾਂਦੇ ਆ, ਮਤਲਬ ਦੋ ਤਿੰਨ ਹਜ਼ਾਰ ਪੀਸ ਆਉਂਦਾ, ਪਤਾ ਹੀ ਨਹੀਂ ਲੱਗਦਾ ਕਦੋਂ ਖਤਮ ਹੋ ਜਾਂਦਾ। ਕਿਉਂ? ਇਹਦੇ ਇਹਦਾ ਇਕੱਲਾ ਥਾਇਰਾਇਡ ਕੰਟਰੋਲ ਨਹੀਂ, ਜਿਨ੍ਹਾਂ ਦਾ ਗਲਾ ਦੁਖਦਾ ਬਹਿ ਜਾਂਦਾ, ਜਿਵੇਂ ਹੁਣ ਕਈ ਸਿੰਗਰ ਲੋਕ ਆ ਬੜਾ ਦੇਰ ਤੱਕ ਗਾਉਂਦੇ ਆ, ਕਈ ਸਾਡੇ ਵਰਗੇ ਜਿਹੜੇ ਸਾਰਾ ਦਿਨ ਬੋਲਦੇ ਆ ਤਾਂ ਗਲਾ ਬੈਠਦਾ, ਉਹਦੇ ਵਾਸਤੇ ਬਹੁਤ ਫਾਇਦੇਮੰਦ ਆ। ਜਿਵੇਂ ਆਵਾਜ਼ ਹੀ ਨਹੀਂ ਨਿਕਲਦੀ, ਮੈਂ ਕਹਿੰਦਾ ਦੋ ਡਰਾਪ ਪੀ ਲਓ, ਐਨ ਵਧੀਆ ਆਵਾਜ਼ ਹੋ ਜਾਂਦੀ ਆ। ਇਹ ਗਲੇ ਨੂੰ ਰਿਲੀਫ ਦਿੰਦਾ। ਇਹਦਾ ਨਾਂ ਅਸੀਂ ਰੱਖਿਆ ਜੀ ਅੰਮ੍ਰਿਤ, ਇਹ ਵੀ ਥਾਇਰਾਇਡ ਦੇ ਪੇਸ਼ੈਂਟ ਨੂੰ ਕੀ, ਕਬਜ਼ ਦੇ ਪੇਸ਼ੈਂਟ ਨੂੰ ਕੀ, ਜਿਨ੍ਹਾਂ ਦਾ ਮਤਲਬ ਕਿ ਥਰੋਟ ਇਨਫੈਕਸ਼ਨ ਹੈ ਉਹਨਾਂ ਨੂੰ ਵੀ, ਪੇਟ ਗੈਸ ਰਹਿੰਦੀ ਆ, ਐਸਿਡਿਟੀ ਆ, ਜਲਨ ਹੈ, ਉਹਨਾਂ ਨੂੰ ਵੀ ਇਹ ਜਿਹੜਾ ਹੈਗਾ ਦੋ ਬੂੰਦ ਕਾਫੀ ਆ। ਸਵੇਰੇ, ਸ਼ਾਮ, ਦੁਪਹਿਰੇ ਦੋ ਤਿੰਨ ਵਾਰੀ ਉਹਨੂੰ ਕਹਿੰਦੇ ਆ ਲੈ ਲਓ। ਉਸ ਤੋਂ ਬਾਅਦ ਲੋਕੀ ਰੋਜ਼ ਇੱਕ ਵਾਰੀ ਲੈਂਦੇ ਆ, ਬਿਲਕੁਲ ਠੀਕ ਰਹਿੰਦੇ ਆ। ਇਹ ਗੱਲ ਸੀ ਥਾਇਰਾਇਡ ਦੀ, ਕਿਉਂਕਿ ਅਸੀਂ ਥਾਇਰਾਇਡ ਦੀ ਬਿਮਾਰੀ ਤੇ ਵੀ ਜਿਹੜਾ ਹੈਗਾ ਬਹੁਤ ਗੰਭੀਰਤਾ ਨਾਲ ਕੰਮ ਕੀਤਾ, ਬਹੁਤ ਅੱਛੀਆਂ ਦਵਾਈਆਂ ਦੇਣ ਦੀ ਕੋਸ਼ਿਸ਼ ਕੀਤੀ ਹੈ ਔਰ ਇਹਨਾਂ ਦੇ ਗੁੱਡ ਰਿਜ਼ਲਟ ਸਾਨੂੰ ਮਿਲ ਰਹੇ ਆ। ਬਾਬਾ ਜੀ ਦੀ ਕਿਰਪਾ, ਬਹੁਤ ਕਿਰਪਾ ਇਹਨਾਂ ਦਵਾਈਆਂ ਤੇ ਵੀ, ਤੁਹਾਡੇ ਭਰਾ ਤੇ ਵੀ, ਔਰ ਅਸੀਂ ਚਾਹੁੰਦੇ ਆ ਕਿ ਤੁਹਾਡੇ ਤੇ ਵੀ ਇਹ ਕਿਰਪਾ ਜਿਹੜੀ ਆ ਬਣੀ ਰਹੇ। ਜਦੋਂ ਵੀ ਤੁਹਾਡਾ ਪ੍ਰੋਗਰਾਮ ਬਣੇ ਤਾਂ W W W dot vaidban dot com ਤੇ ਜਾ ਕੇ ਇਹ ਪ੍ਰੋਡਕਟ ਵੀ ਪਰਚੇਜ਼ ਕਰ ਸਕਦੇ ਹੋ। ਜੇ ਮਿਲਣਾ ਤਾਂ ਉਸ ਸਾਈਟ ਤੇ ਜਾ ਕੇ ਤੁਸੀਂ ਨੰਬਰ ਲੈ ਕੇ ਅਪਾਇੰਟਮੈਂਟ ਵੀ ਆਪਣੀ ਬੁੱਕ ਕਰ ਸਕਦੇ ਹੋ। ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਚ।
ਸੋ ਤੁਸੀਂ ਜਾਣਿਆ ਤੇ ਸਮਝਿਆ, ਗੋਇਲ ਜੀ ਨੇ ਤੁਹਾਨੂੰ ਇੱਕ ਇੱਕ ਗੱਲ ਦੱਸੀ ਹੈ ਕਿ ਕਿਵੇਂ ਉਹਨਾਂ ਨੇ ਆਯੁਰਵੇਦ ਦੀ ਮਦਦ ਦੇ ਨਾਲ, ਵਿਧੀਆਂ ਦੇ ਨਾਲ ਪੂਰਾ ਜੋ ਹੈ ਇਹ ਕੁਝ ਮਿਸ਼ਰਣ ਤਿਆਰ ਕੀਤੇ ਨੇ ਤਾਂ ਕਿ ਜਿਨ੍ਹਾਂ ਨੂੰ ਥਾਇਰਾਇਡ ਦੀ ਪ੍ਰੋਬਲਮ ਹੈ ਉਹਨਾਂ ਨੂੰ ਇਸਦੇ ਨਾਲ, ਥਾਇਰਾਇਡ ਦੇ ਨਾਲ ਨਾਲ ਹੋਰ ਜਿੰਨੀਆਂ ਵੀ ਅੱਗੋਂ ਹੈਲਥ ਇਸ਼ੂਜ਼ ਫੇਸ ਕਰਨੀਆਂ ਪੈ ਰਹੀਆਂ ਨੇ, ਅੱਗੋਂ ਉਹਨਾਂ ਨੂੰ ਪ੍ਰੋਬਲਮ ਨਾ ਆਵੇ। ਤੇ ਜਿਵੇਂ ਕਿ ਗੋਇਲ ਜੀ ਨੇ ਖੁਦ ਇਹ ਗੱਲ ਕਹੀ ਹੈ ਕਿ ਤੁਸੀਂ ਸ਼ੁਰੂਆਤ ਦੇ ਵਿੱਚ ਜੋ ਹੈ ਆਪਣੀ ਦਵਾਈ ਐਲੋਪੈਥੀ ਜਿਹੜੀ ਸਵੇਰੇ ਖਾਲੀ ਪੇਟ ਗੋਲੀ ਖਾਣੀ ਹੁੰਦੀ ਹੈ, ਉਸ ਨੂੰ ਨਾਲ ਨਹੀਂ ਛੱਡਣਾ ਇੱਕਦਮ। ਪਹਿਲਾਂ ਤੁਸੀਂ ਆਪਣੀ ਉਸੇ ਦਵਾਈ ਦੇ ਨਾਲ ਇਸ ਆਯੁਰਵੈਦਿਕ ਦਵਾਈ ਨੂੰ ਸ਼ੁਰੂ ਕਰੋ, ਕੰਟੀਨਿਊ ਖਾਂਦੇ ਰਹੋ। ਉਸ ਤੋਂ ਬਾਅਦ ਤੁਸੀਂ ਜਿਵੇਂ ਰੈਗੂਲਰ ਟੈਸਟ ਵੀ ਕਰਵਾਉਣੇ ਬਹੁਤ ਜ਼ਰੂਰੀ ਹੁੰਦੇ ਨੇ। ਵੈਸੇ ਵੀ ਅਗਰ ਤੁਸੀਂ ਦਵਾਈ ਖਾ ਰਹੇ ਹੋ, ਤਿੰਨ ਛੇ ਮਹੀਨਿਆਂ ਬਾਅਦ ਜੋ ਹੈ ਇਸਦਾ ਥਾਇਰਾਇਡ ਦਾ ਤੁਹਾਨੂੰ ਟੈਸਟ ਜ਼ਰੂਰ ਕਰਵਾਉਣਾ ਚਾਹੀਦਾ ਹੈ ਤਾਂ ਕਿ ਉਸ ਟੈਸਟ ਦੇ ਅਕੋਰਡਿੰਗਲੀ ਤੁਹਾਡੀ ਦਵਾਈ ਦੀ ਕੁਆਂਟੀਟੀ ਤੁਸੀਂ ਘਟਾ ਸਕੋ ਜਾਂ ਵਧਾ ਸਕੋ, ਔਰ ਤੁਹਾਨੂੰ ਪਤਾ ਹੋਵੇ ਕਿ ਜਿੰਨੀ ਦਵਾਈ ਤੁਸੀਂ ਖਾ ਰਹੇ ਹੋ ਕਿ ਉਸ ਦੇ ਨਾਲ ਤੁਹਾਡਾ ਥਾਇਰਾਇਡ ਕੰਟਰੋਲ ਦੇ ਵਿੱਚ ਰਹਿ ਪਾ ਰਿਹਾ ਜਾਂ ਨਹੀਂ। ਸੋ ਜਿਹੜੇ ਥਾਇਰਾਇਡ ਦੀ ਆਪਾਂ ਗੱਲ ਕਰਦੇ ਹਾਂ, ਜਿਨ੍ਹਾਂ ਦਾ ਥਾਇਰਾਇਡ ਘੱਟ ਬਣ ਰਿਹਾ ਹੁੰਦਾ ਹੈ, ਹਾਰਮੋਨ ਘੱਟ ਬਣ ਰਿਹਾ ਹੁੰਦਾ, ਤਾਂ ਉਸ ਦੇ ਨਾਲ ਜੋ ਹੈ ਠੰਡ ਵੀ ਕਈਆਂ ਨੂੰ ਬਹੁਤ ਜ਼ਿਆਦਾ ਫੀਲ ਹੁੰਦੀ ਹੈ ਤੇ ਜਿਨ੍ਹਾਂ ਦਾ ਥਾਇਰਾਇਡ ਹਾਰਮੋਨ ਜ਼ਿਆਦਾ ਬਣ ਰਿਹਾ ਹੁੰਦਾ ਉਹਨਾਂ ਨੂੰ ਗਰਮੀ ਬਹੁਤ ਜ਼ਿਆਦਾ ਫੀਲ ਹੋ ਰਹੀ ਹੁੰਦੀ ਹੈ। ਸੋ ਇਹਨਾਂ ਚੀਜ਼ਾਂ ਨੂੰ ਤੁਸੀਂ ਬੈਲੈਂਸ ਤਦ ਹੀ ਕਰ ਪਾਵੋਗੇ ਜੇਕਰ ਤੁਸੀਂ ਆਪਣੀ ਸਿਹਤ ਦੇ ਉੱਪਰ ਪੂਰਾ ਧਿਆਨ ਰੱਖੋ, ਖਾਣ ਪੀਣ ਦੇ ਉੱਪਰ ਪੂਰਾ ਧਿਆਨ ਰੱਖੋ ਔਰ ਆਯੁਰਵੇਦ ਦੇ ਜਿਹੜੇ ਕੁਦਰਤੀ ਜੜੀ ਬੂਟੀਆਂ ਦੇ ਨਾਲ ਤਿਆਰ ਕੀਤੇ ਮਿਸ਼ਰਣ ਹੁੰਦੇ ਨੇ, ਦਵਾਈਆਂ ਨੇ, ਇਹਨਾਂ ਨੂੰ ਵੀ ਪ੍ਰਯੋਗ ਵਿੱਚ ਲਿਆ ਕੇ ਤੁਸੀਂ ਆਪਣੇ ਆਪ ਨੂੰ ਸਿਹਤਮੰਦ ਬਣਾ ਸਕਦੇ ਹੋ। ਤੇ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਜ਼ਰੂਰ ਇਸ ਨੂੰ ਲਾਈਕ ਐਂਡ ਸ਼ੇਅਰ ਕਰ ਦੇਣਾ। ਕਮੈਂਟ ਕਰਕੇ ਵੀ ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ ਤੇ ਇਹਨਾਂ ਵਿੱਚੋਂ ਕੁਝ ਵੀ ਤੁਸੀਂ ਮੰਗਵਾਉਣਾ ਚਾਹੋ ਤਾਂ ਲਗਾਤਾਰ ਨੰਬਰ ਵੀ ਡਿਸਪਲੇ ਸੀ ਵੀਡੀਓ ਦੇ ਦੌਰਾਨ, ਤੁਸੀਂ ਉਸ ਉੱਪਰ ਕਾਲ ਕਰਕੇ ਜਾਂ ਫਿਰ W W W dot vaidban dot com website ਤੇ ਜਾਓ ਤੇ ਉੱਥੋਂ ਆਨਲਾਈਨ ਵੀ ਤੁਸੀਂ ਖਰੀਦ ਸਕਦੇ ਹੋ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਵੀਡੀਓ ਅੱਜ ਦੀ ਕਿਵੇਂ ਦੀ ਲੱਗੀ ਹੈ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।